ਜੇ ਤੁਸੀਂ ਡਿਜੀਟਲ ਮਾਰਕੀਟਿੰਗ ਬਿਜ਼ਨਸ ਦੇ ਵਿੱਚ ਇੰਟਰਸਟਿਡ ਹੈਗੇ ਆ, ਤੁਸੀਂ ਕਰਨਾ ਚਾਹੁੰਦੇ ਆ, ਪਰ ਤੁਹਾਡੇ ਮਨ ਦੇ ਵਿੱਚ ਕੁਝ ਇਹ ਗੱਲਾਂ ਹੈਗੀਆਂ ਕਿ ਜੇ ਮੈਂ ਆਪਣੇ ਸੋਸ਼ਲ ਮੀਡੀਆ ਤੇ ਆਪਣੇ ਬਿਜ਼ਨਸ ਦੀਆਂ ਪੋਸਟ ਪਾਈਆਂ ਤੇ ਤੁਹਾਡੇ ਨਾਲ ਕੁਝ ਤੁਹਾਡੇ ਜਾਣਕਾਰ ਅਟੈਚ ਹੈਗੇ ਆ, ਕਨੈਕਟਡ ਹੈਗੇ ਆ, ਤੇ ਉਹ ਤੁਹਾਡੇ ਬਾਰੇ ਕੀ ਗੱਲਾਂ ਕਰਨਗੇ, ਤਾਂ ਮੈਂ ਤੁਹਾਨੂੰ ਕਹਾਂਗੀ ਕਿ ਫਸਟ ਆਫ ਆਲ ਇੰਨਾ ਕਿਸੇ ਕੋਲ ਟਾਈਮ ਨਹੀਂ ਹੈਗਾ ਕਿ ਕੋਈ ਕਿਸੇ ਬਾਰੇ ਸੋਚੇ। ਹਰ ਕੋਈ ਹੀ ਆਪਣੀ ਲਾਈਫ ਵਿੱਚ ਬਿਜ਼ੀ ਆ ਤੇ ਹਰ ਕਿਸੇ ਦੀ ਲਾਈਫ ਵਿੱਚ ਆਪਣੇ ਮਸਲੇ ਹੈਗੇ ਆ। ਪਰ ਫਿਰ ਵੀ ਜੇ ਤੁਹਾਨੂੰ ਲੱਗਦਾ ਕਿ ਕੋਈ ਤੁਹਾਡੇ ਬਾਰੇ ਕੀ ਸੋਚੂਗਾ, ਤਾਂ ਉਸ ਤੋਂ ਪਹਿਲਾਂ ਤੁਸੀਂ ਇਹ ਸੋਚੋ ਕਿ ਉਹ ਪਰਸਨ ਆ ਕੇ ਤੁਹਾਡੇ ਘਰ ਦਾ ਖਰਚਾ ਚੱਕਦਾ ਆ, ਤੁਹਾਡੇ ਬਿੱਲ ਪੇ ਕਰਦਾ, ਤੁਹਾਡਾ ਰੈਂਟ ਪੇ ਕਰਦਾ? ਨਹੀਂ ਕਰਦਾ ਨਾ, ਫਿਰ ਤੁਸੀਂ ਆਪਣੇ ਕੰਮ ਬਾਰੇ ਸੋਚੋ। ਤੁਸੀਂ ਆਪਣੇ ਬੇਸ ਤੇ ਬਿਜ਼ਨਸ ਦੀ ਇਨਫੋਰਮੇਸ਼ਨ ਲਓ ਤੇ ਬਿਜ਼ਨਸ ਨੂੰ ਚੰਗੀ ਤਰ੍ਹਾਂ ਐਕਸਪਲੋਰ ਕਰੋ। ਦੇਖੋ, ਇਹ ਬਿਜ਼ਨਸ ਦੇ ਵਿੱਚ ਮੈਂ ਕਿਸੇ ਨੂੰ ਫੋਰਸ ਨਹੀਂ ਕਰਦੀ। ਜਿਹੜੀ ਮੈਨੂੰ ਸਭ ਤੋਂ ਵਧੀਆ ਗੱਲ ਲੱਗੀ ਆ ਕਿ ਅਸੀਂ ਇਸ ਬਿਜ਼ਨਸ ਦੇ ਵਿੱਚ ਕਿਸੇ ਨੂੰ ਫੋਰਸ ਨਹੀਂ ਕਰਦੇ। ਸਾਡਾ ਕੰਮ ਸਿਰਫ ਹੈਗਾ ਸੋਸ਼ਲ ਮੀਡੀਆ ਤੇ ਆਪਣੇ ਬਿਜ਼ਨਸ ਨੂੰ ਪ੍ਰਮੋਟ ਕਰਨਾ। ਜਿਹੜਾ ਵੀ ਇੰਟਰਸਟਿਡ ਪਰਸਨ ਹੁੰਦਾ, ਉਹ ਖੁਦ ਸਾਡੇ ਨਾਲ ਆ ਕੇ ਜੁਆਇਨ ਕਰਦਾ ਤੇ ਜਦੋਂ ਉਹ ਜੁਆਇਨ ਕਰਦਾ ਹੈ ਤੇ ਇਸ ਬਿਜ਼ਨਸ ਦੇ ਵਿੱਚ ਇੰਟਰਸਟਿਡ ਹੁੰਦਾ, ਫਿਰ ਅਸੀਂ ਉਹਨੂੰ ਆਪਣਾ 100% ਦਿੰਦੇ ਆ। ਲਾਈਕ ਅਸੀਂ ਪੂਰਾ ਜ਼ੋਰ ਲਗਾ ਦਈਦਾ ਕਿ ਉਸ ਬੰਦੇ ਨੂੰ ਕੰਮ ਸਿਖਾਇਆ ਜਾਵੇ ਤਾਂ ਕਿ ਉਹ ਵੀ ਮਨੀ ਬਣਾਉਣਾ ਸਟਾਰਟ ਕਰੇ। ਸੋ ਇਹਦੇ ਵਿੱਚ ਇਦਾਂ ਆ ਕਿ ਅਸੀਂ ਕਿਸੇ ਨੂੰ ਮਜਬੂਰ ਨਹੀਂ ਕਰਦੇ, ਅਸੀਂ ਕਿਸੇ ਨੂੰ ਕੰਪੈਲ ਨਹੀਂ ਕਰਦੇ ਕਿ ਤੁਸੀਂ ਇਹ ਬਿਜ਼ਨਸ ਜੁਆਇਨ ਕਰੋ। ਤੁਸੀਂ ਇਸ ਬਿਜ਼ਨਸ ਦੇ ਬਾਰੇ ਆਪਣੇ ਲੈਵਲ ਤੇ ਐਕਸਪਲੋਰ ਕਰੋ, ਜੋ ਵੀ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ ਤੁਸੀਂ ਲਓ ਤੇ ਜੋ ਵੀ ਤੁਹਾਡੇ ਮਨ ਦੇ ਡਾਊਟਸ ਹੈਗੇ ਉਹਨਾਂ ਨੂੰ ਕਲੀਅਰ ਕਰੋ। ਪਰ ਤੁਸੀਂ ਆਪਣੇ ਮਨ ਦੇ ਵਿੱਚੋਂ ਇਹ ਗੱਲਾਂ ਕੱਢ ਦਿਓ ਕਿ ਕੋਈ ਤੁਹਾਡੇ ਬਾਰੇ ਕੀ ਸੋਚੂਗਾ, ਕਿਉਂਕਿ ਡੀਅਰ, ਅੱਜ ਕੱਲ੍ਹ ਇੰਨਾ ਕਿਸੇ ਕੋਲ ਟਾਈਮ ਨਹੀਂ ਹੈਗਾ ਕਿ ਕੋਈ ਕਿਸੇ ਬਾਰੇ ਸੋਚੇ। ਹਰ ਕੋਈ ਆਪਣੀ ਹੀ ਲਾਈਫ ਦੇ ਵਿੱਚ ਹੀ ਬਿਜ਼ੀ ਆ ਤੇ ਆਪਣੀ ਲਾਈਫ ਨੂੰ ਬੈਟਰ ਬਣਾਉਣ ਦੇ ਲਈ ਜੋ ਵੀ ਉਹਨਾਂ ਨੂੰ ਵੇ ਮਿਲਦਾ, ਜੋ ਵੀ ਕੰਮ ਮਿਲਦਾ, ਹਰ ਕੋਈ ਕਰ ਰਿਹਾ ਆ। ਸੋ ਜੇ ਤੁਸੀਂ ਇਸ ਬਿਜ਼ਨਸ 'ਚ ਇੰਟਰਸਟਿਡ ਹੈਗੇ ਆ, ਮੈਸੇਜ ਕਰੋ, ਮੈਂ ਤੁਹਾਨੂੰ ਇਹਦੇ ਬਾਰੇ ਪ੍ਰੋਪਰ ਗਾਈਡ ਕਰਾਂਗੀ। Thank you ਜੀ।